ਪੰਜਾਬ ਦੇ ਵਿੱਚ ਰਹਿੰਦੇ ਪਿਆਰੇ ਵੀਰੋ, ਭੈਣੋ, ਤੁਸੀਂ ਵੀ ਚਾਹੁੰਦੇ ਹੋਵੋਗੇ ਕਿ ਸਾਡਾ ਬੱਚਾ ਕੈਨੇਡਾ ਜਾਵੇ ਤੇ ਕੈਨੇਡਾ 'ਚ ਜਾ ਕੇ ਸਟੱਡੀ ਕਰੇ। ਕੈਨੇਡਾ ਦੇ ਵਿੱਚ ਜੋ ਬੱਚੇ ਸਟੱਡੀ ਕਰਨ ਆਉਂਦੇ ਆ, ਉਹਨਾਂ ਦਾ ਪਰਪਸ ਇੱਥੇ ਸਟੱਡੀ ਕਰਨਾ ਨਹੀਂ ਹੁੰਦਾ। ਉਹਨਾਂ ਦਾ ਪਰਪਸ ਹੁੰਦਾ ਹੈ ਇੱਥੇ ਆ ਕੇ ਜੌਬ ਲੱਭ ਕੇ ਆਪਣੇ ਆਪ ਨੂੰ ਸਰਵਾਈਵ ਕਰਨਾ। ਇਹ ਗਲਤ ਨਹੀਂ ਹੈ, ਠੀਕ ਹੈ, ਕਿਉਂਕਿ ਜੋ ਬੱਚੇ ਇੱਥੇ ਆਏ ਆ ਉਹਨਾਂ ਨੇ ਇੱਥੇ ਰਹਿਣਾ ਹੈ, ਉਹਨਾਂ ਨੂੰ ਸਰਵਾਈਵ ਕਰਨ ਦੇ ਵਾਸਤੇ ਜੌਬ ਚਾਹੀਦੀ ਹੈ। ਪਰ ਇੱਥੋਂ ਦੇ ਹਾਲਾਤ ਇਹ ਨੇ ਕਿ ਬੱਚਿਆਂ ਨੂੰ ਨੱਬੇ ਪਰਸੈਂਟ ਜੌਬ ਨਹੀਂ ਮਿਲਦੀਆਂ ਤੇ ਮਿਲਣ ਦੀ ਸੰਭਾਵਨਾ ਵੀ ਨਹੀਂ ਹੈ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਨਲਿਮਟਿਡ ਜਿਹੜੇ ਹੈਗੇ ਆ ਨਾ ਬੱਚੇ, ਉਹ ਕੈਨੇਡਾ ਆ ਗਏ ਆ। ਕੈਨੇਡਾ ਦੇ ਵਿੱਚ ਕੋਈ ਕੰਮ ਇੰਨੇ ਨਹੀਂ ਹੈ। ਕੈਨੇਡਾ ਨੂੰ ਜੋ ਸੰਭਾਲਣ ਦੇ ਵਾਸਤੇ ਇੱਥੋਂ ਦਾ ਸਿਸਟਮ ਹੈ, ਉਹ ਸਿਰਫ ਤੇ ਸਿਰਫ ਅਸੀਂ ਇਹ ਕਹਿ ਲਈਏ ਕਿ ਤਿੰਨ ਕਰੋੜ ਲੋਕਾਂ ਦਾ ਹੈ, ਜਦ ਕਿ ਕੈਨੇਡਾ ਹੈ ਜਿਹੜਾ ਉਹ ਇੰਡੀਆ ਦੇ ਨਾਲੋਂ ਚਾਰ ਗੁਣਾ ਵੱਡਾ ਹੈ। ਇੰਨੇ ਵੱਡੇ ਦੇ ਵਿੱਚ ਇਹ ਸਿਰਫ ਇਹਨਾਂ ਦੇ ਕੋਲ ਤਿੰਨ ਕਰੋੜ ਲੋਕਾਂ ਦੀ ਆਬਾਦੀ ਹੈ ਜਿਹੜੀ ਉਹਨੂੰ ਐਡਜਸਟ ਕਰਨ ਦੇ ਵਾਸਤੇ ਜਾਂ ਉਹਦਾ ਇਨਫਰਾਸਟ੍ਰਕਚਰ ਹੈਗਾ। ਪਰ ਬੱਚੇ ਆ ਗਏ ਨੇ ਕਰੋੜਾਂ ਦੇ ਵਿੱਚ ਇੱਥੇ, ਔਰ ਹੁਣ ਇੰਨੇ ਜਿਹੜੇ ਬੱਚੇ ਹੈ ਉਹਨਾਂ ਨੂੰ ਕੰਮ ਕਿਵੇਂ ਮਿਲੇ, ਇਹ ਸਭ ਤੋਂ ਵੱਡੀ ਮੁਸ਼ਕਲ ਹੈ। ਇਸ ਲਈ ਦੋ ਕੰਮ ਹੋ ਸਕਦੇ ਆ। ਜਾਂ ਤੇ ਇਹ ਹੈ ਕਿ ਜਿਨ੍ਹਾਂ ਬੱਚਿਆਂ ਨੇ ਇੱਥੇ ਆਉਣਾ ਹੈ ਉਹ ਆਉਣ ਤੋਂ ਪਹਿਲਾਂ ਆਪਣਾ ਜਿਹੜਾ ਕੋਈ ਨਾ ਕੋਈ ਕੰਮ ਸਿੱਖ ਕੇ ਆਉਣ ਤੇ ਫਿਰ ਇੱਥੇ ਆ ਕੇ ਉਸ ਕੰਮ 'ਚ ਲੱਗਣਾ ਸੌਖਾ ਹੋ ਜਾਏਗਾ। ਜਿਹੜੇ ਬੱਚੇ ਕੰਮ ਸਿੱਖੇ ਤੋਂ ਬਿਨਾਂ ਹੀ ਬਾਰ੍ਹਵੀਂ ਕਰਕੇ ਇੱਥੇ ਆ ਜਾਂਦੇ ਆ, ਉਹਨਾਂ ਬੱਚਿਆਂ ਦੀ ਹਾਲਤ ਬਦ ਤੋਂ ਬਦਤਰ ਹੈ। ਔਰ ਖਾਸ ਕਰਕੇ ਜੋ ਸਾਡੀਆਂ ਬੱਚੀਆਂ, ਸਾਡੀਆਂ ਬੇਟੀਆਂ ਪੰਜਾਬ ਤੋਂ ਆਉਂਦੀਆਂ ਨੇ, ਉਹਨਾਂ ਦੀ ਤਰਸਯੋਗ ਹਾਲਤ ਦੇਖੀ ਨਹੀਂ ਜਾਂਦੀ। ਮਾਂ ਪਿਓ ਬਹੁਤ ਦੂਰ ਬੈਠੇ ਐ, ਕੁਛ ਕਰ ਨਹੀਂ ਸਕਦੇ, ਪਰ ਇੱਥੇ ਆ ਕੇ ਉਹਨਾਂ ਬੱਚੀਆਂ ਦੇ ਵਾਸਤੇ ਬੜਾ ਮੁਸ਼ਕਲ ਹੈ ਸਰਵਾਈਵ ਕਰਨਾ। ਲੜਕਿਆਂ ਦੇ ਵਾਸਤੇ ਵੀ ਓਨਾ ਹੀ ਮੁਸ਼ਕਲ ਹੈ। ਬੱਚੇ ਟੈਨਸ਼ਨ ਦੇ ਵਿੱਚ ਰਹਿੰਦੇ ਆ, ਡਿਪਰੈਸ਼ਨ ਦੇ ਵਿੱਚ ਰਹਿੰਦੇ ਆ, ਸਟ੍ਰੈਸ ਦੇ ਵਿੱਚ ਰਹਿੰਦੇ ਆ। ਔਰ ਯਾਦ ਰੱਖੋ, ਜਿਹੜੇ ਬੱਚੇ ਨੂੰ ਸੋਲਾਂ, ਸਤਾਰਾਂ, ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਇਹ ਟੈਨਸ਼ਨ ਪੈ ਜਾਵੇਗੀ, ਸਟ੍ਰੈਸ ਆ ਜਾਏਗਾ, ਉਹਦੀ ਸਾਰੀ ਉਮਰ ਬਰਬਾਦ ਹੋ ਜਾਂਦੀ ਹੈ ਬਾਅਦ ਦੇ ਵਿੱਚ। ਫਿਰ ਦੂਜੀ ਗੱਲ ਇਹ ਹੈ ਕਿ ਇੱਥੇ ਕੰਮ ਦਾ ਪਤਾ ਹੀ ਨਹੀਂ ਚੱਲਦਾ ਕਿ ਕਦੋਂ ਛੁੱਟ ਜਾਣਾ ਹੈ ਤੇ ਕਦੋਂ ਉਸਨੇ ਰੁਜ਼ਗਾਰ ਤੋਂ ਬੇਰੁਜ਼ਗਾਰ ਹੋ ਜਾਣਾ ਹੈ।
ਇਸ ਵਾਸਤੇ ਮੇਰੀ ਸਲਾਹ ਇਹੀ ਹੈ, ਕਿਉਂਕਿ ਬੀਇੰਗ ਆ ਇੱਕ ਟੀਚਰ, ਬੀਇੰਗ ਆ ਇੱਕ ਮੋਟੀਵੇਟਰ, ਬੀਇੰਗ ਆ ਇੱਕ ਬੱਚਿਆਂ ਦਾ ਪੇਰੈਂਟ, ਮੇਰੀ ਸਲਾਹ ਇਹੀ ਹੈ ਕਿ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਇੱਧਰ ਭੇਜਣਾ ਹੈ, ਘੱਟੋ ਘੱਟ ਉਹਨਾਂ ਨੂੰ ਗ੍ਰੈਜੂਏਸ਼ਨ ਸੰਭਵ ਹੋਵੇ ਤੇ ਪੋਸਟ ਗ੍ਰੈਜੂਏਸ਼ਨ ਕਰਵਾ ਕੇ ਨਾਲ ਕੋਈ ਸਕਿਲਡ ਵਰਕ ਸਿਖਾ ਕੇ ਹੀ ਭੇਜੋ। ਸਿਰਫ ਦੂਸਰਿਆਂ ਦੇ ਪਿੱਛੇ ਲੱਗ ਕੇ ਜੇ ਤੁਸੀਂ ਆਪਣਾ ਬੱਚਾ ਇੱਥੇ ਭੇਜ ਰਹੇ ਹੋ ਕਨੇਡਾ ਦੇ ਵਿੱਚ, ਤੇ ਤੁਸੀਂ ਆਪਣੇ ਬੱਚੇ ਦੇ ਨਾਲ ਕੋਈ ਚੰਗਾ ਕੰਮ ਨਹੀਂ ਕਰ ਰਹੇ। ਤੁਸੀਂ ਸਮਝ ਲਓ ਆਪਣੇ ਬੱਚੇ ਦੀ ਬਲੀ ਦੇ ਰਹੇ ਹੋ, ਤੁਸੀਂ ਬਹੁਤ ਹੀ ਗਲਤ ਕੰਮ ਕਰ ਰਹੇ ਹੋ। ਵੈਸੇ ਹੁਣ ਕਨੇਡਾ ਸਰਕਾਰ ਵੀ ਦਿਨੋਂ ਦਿਨ ਸਖਤ ਹੋ ਰਹੀ ਹੈ ਤੇ ਉਹ ਜਿਹੜੇ ਇਸ ਤਰ੍ਹਾਂ ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਆ ਰਹੇ ਸੀ ਬੱਚਿਆਂ ਦੇ, ਉਹਨਾਂ ਨੂੰ ਰੋਕਣ ਦੇ ਵਾਸਤੇ ਹਰ ਸੰਭਵ ਕੋਸ਼ਿਸ਼ ਸਰਕਾਰ ਕਰ ਰਹੀ ਹੈ, ਕਿਉਂਕਿ ਇੰਨਾ ਜ਼ਿਆਦਾ ਇੱਥੇ ਬੱਚੇ ਹੋ ਗਏ ਨੇ ਕਿ ਹੁਣ ਓਨੇ ਬੱਚਿਆਂ ਲਈ ਕਨੇਡਾ ਦੇ ਵਿੱਚ ਕੰਮ ਕ੍ਰੀਏਟ ਕਰ ਪਾਉਣੇ ਇਹ ਅਸੰਭਵ ਹੈ, ਮੁਸ਼ਕਲ ਹੀ ਨਹੀਂ, ਅਸੰਭਵ ਕੰਮ ਹੋ ਗਿਆ ਹੈ, ਕਿਉਂਕਿ ਸਾਰੇ ਦੇ ਸਾਰੇ ਹੀ ਬੇਰੁਜ਼ਗਾਰ ਇੱਥੇ ਹੈ। ਇੱਥੋਂ ਦੇ ਜਿਹੜੇ ਕੰਮ ਨੇ ਉਹ ਵੀ ਕੋਈ ਬਹੁਤ ਵੱਡੀਆਂ ਵੱਡੀਆਂ ਇਹੋ ਜਿਹੀਆਂ ਇੱਥੇ ਫੈਕਟਰੀਆਂ ਨਹੀਂ ਹੈ ਜਿਨ੍ਹਾਂ ਦੇ ਵਿੱਚ ਲੱਖਾਂ ਕਾਮਿਆਂ ਨੂੰ ਕੰਮ ਦਿੱਤਾ ਜਾ ਸਕੇ। ਇੱਥੇ ਤਾਂ ਛੋਟੇ-ਛੋਟੇ ਜਿਹੇ ਸਟੋਰ ਹੁੰਦੇ ਆ ਜਿਨ੍ਹਾਂ ਦੇ ਉੱਤੇ ਇੱਕ, ਦੋ, ਤਿੰਨ, ਚਾਰ ਇੰਪਲਾਈ ਰੱਖ ਕੇ ਕੰਮ ਚਲਾਏ ਜਾਂਦੇ ਆ। ਜੋ ਤੁਸੀਂ ਇੰਡੀਆ ਦੇ ਵਿੱਚ ਬੈਠੇ ਸੋਚਦੇ ਹੋ ਉਹ ਬਿਲਕੁਲ ਹੀ ਨਹੀਂ ਹੈ। ਔਰ ਇਸ ਲਈ ਜੇ ਸਲਾਹ ਮੰਨ ਲਵੋ ਚੰਗੀ ਗੱਲ ਹੈ, ਆਪਣੇ ਬੱਚਿਆਂ ਨੂੰ ਨਾ ਭੇਜੋ, ਨਹੀਂ ਤੇ ਬੱਚਿਆਂ ਦੀ ਜ਼ਿੰਦਗੀ ਬੁਰੀ ਤਰ੍ਹਾਂ ਬਰਬਾਦ ਹੋਵੇਗੀ। ਹਾਂ, ਉਹ ਜ਼ਰੂਰ ਭੇਜਣ ਬੱਚਿਆਂ ਨੂੰ ਜਿਹੜੇ ਰੀਅਲੀ ਇੱਥੇ ਪੜ੍ਹਾਈ ਦੇ ਮਨੋਰਥ ਦੇ ਨਾਲ ਭੇਜ ਰਹੇ ਆ ਕਿ ਸਾਡਾ ਬੱਚਾ ਕਨੇਡਾ ਪੜ੍ਹੇਗਾ, ਖਰਚਾ ਪਿੱਛੋਂ ਅਸੀਂ ਲਾਵਾਂਗੇ, ਉਹਨੂੰ ਉੱਥੇ ਜਾ ਕੇ ਕੰਮ ਨਹੀਂ ਕਰਨਾ ਪਏਗਾ, ਉਹਦੇ ਘਰ ਦੇ ਰਹਿਣ ਦੇ ਪੈਸੇ ਵੀ ਦੇਵਾਂਗੇ, ਫੀਸਾਂ ਵੀ ਅਸੀਂ ਇੰਡੀਆ ਤੋਂ ਭੇਜਾਂਗੇ, ਉਸ ਦਾ ਜਿਹੜਾ ਵਾ ਖਾਣ ਪੀਣ ਦੇ ਪੈਸੇ ਵੀ ਇੰਡੀਆ ਤੋਂ ਭੇਜਾਂਗੇ। ਜੇ ਤੁਸੀਂ ਇਹੋ ਜਿਹਾ ਕੁਝ ਕਰ ਸਕਦੇ ਹੋ ਤੇ ਬੱਚਿਆਂ ਨੂੰ ਭੇਜੋ, ਨਹੀਂ ਤੇ ਨਾ ਭੇਜੋ। ਇਹ ਇੱਕ ਸਲਾਹ ਵਾ ਜੋ ਕਨੇਡਾ ਦੀ ਰਿਐਲਿਟੀ ਹੈ, ਬਾਕੀ ਕਰਨੀ ਤੁਸੀਂ ਆਪਣੀ ਮਰਜ਼ੀ ਹੈ। ਤੇ ਬੱਚਿਆਂ ਨੂੰ ਵੀ ਇਹੀ ਕਹਾਂਗਾ ਕਿ ਬੱਚੇ, ਜੇ ਤੁਸੀਂ ਬਾਰ੍ਹਵੀਂ ਤੋਂ ਬਾਅਦ ਇੱਥੇ ਆਉਣ ਦਾ ਸੋਚ ਰਹੇ ਹੋ ਤੇ ਤੁਸੀਂ ਇੱਕ ਤਰ੍ਹਾਂ ਦੀ ਆਤਮ ਹੱਤਿਆ ਕਰ ਰਹੇ ਹੋ। ਜੇ ਤੁਸੀਂ ਇੱਥੇ ਆਉਣਾ ਹੀ ਹੈ ਤੇ ਕੋਸ਼ਿਸ਼ ਕਰੋ ਕਿ ਮਾਸਟਰ ਕਰਕੇ ਕੋਈ ਸਕਿੱਲ ਵਰਕ ਸਿੱਖ ਕੇ ਫੇਰ ਆ ਜਾਓ। ਪਰ ਫਿਰ ਵੀ ਜੋ ਸਕੋਪ, ਜੋ ਅਪਰਚੂਨਿਟੀਜ਼ ਤੁਹਾਨੂੰ ਇੰਡੀਆ ਦੇ ਵਿੱਚ ਮਿਲ ਸਕਦੀਆਂ, ਉਹ ਇੱਥੇ ਨਹੀਂ ਜੇ ਮਿਲਦੀਆਂ, ਇਹ ਗੱਲ ਭੁੱਲ ਜਾਓ। ਇਹ ਚੀਜ਼ ਮੈਂ ਗਰਾਊਂਡ ਰਿਐਲਿਟੀ ਤੋਂ ਦੱਸ ਰਿਹਾ ਵਾਂ, ਜੋ ਇੱਥੋਂ ਦਾ ਹਿਸਾਬ ਕਿਤਾਬ ਕਨੇਡਾ ਦਾ ਹੈਗਾ। ਧੰਨਵਾਦ, ਮਿਹਰਬਾਨੀ ਜੀ।